ਪੰਜਾਬ ਦੇ ਵਿੱਚ ਕਜੂਨੂ ਲੋਕ ਸਭਾ ਚੋਣਾਂ ਨੇ ਸੋ ਕੁਛੀ ਦਿਨ ਬਚੇ ਨੇ ਤੇ ਸਿਆਰੀ ਸਿਆਸੀ ਪਾਰਟੀਆਂ ਆਪਣਾ ਦਮਖੰਮ ਲਗਾ ਰਹੀਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੇਰ ਸਿੰਘ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਆਪਾ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਵੱਡਾ ਰੋਡ ਸ਼ੋਅ ਕੀਤਾ ਗਿਆ ਤੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਸਾਡੇ 13 ਦੇ 13 ਐਮਪੀ ਜਿਤਾ ਕੇ ਤੋ ਸੰਸਦ ਦੇ ਵਿੱਚ ਭੇਜ ਦਿਓ ਥਾ ਫਿਰ ਦੇਖਾਂਗੇ ਕਿ ਪੰਜਾਬ ਦਾ ਪੈਸਾ ਰੋਕ ਕੌਣ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਿਆ ਗਿਆ ਹੈ ਇਸ ਤੋਂ ਇਲਾਵਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਕੇਂਦਰ ਸਰਕਾਰ ਦੇ ਵੱਲੋਂ ਰੋਕਿਆ ਗਿਆ ਹੈ ਜਿਸ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਸਰਕਾਰ ਦੇ ਉੱਤੇ ਹਮਲਾਵਰ ਹੁੰਦੇ ਨੇ ਉਹ ਵੀ ਆਹੀ ਰਿਪੋਰਟ ਕਰ ਰਹੇ ਨੇ ਠੀਕ ਹੈ ਇੰਨੀ ਕਰ ਵੀ ਜੀ ਬੋਲਣ ਦੇਗੇ ਬਸ ਚਾਰ ਖਤਮ ਹੋਊਗਾ ਐਸਾ ਕਰ ਲੈ ਤੁਸੀਂ ਚਾਰ ਬੋਲਾ ਬੰਦ ਬੁਲਾਵਟਿਆਲੇ ਤੋਂ ਅੱਜ ਦਾ ਸਰਦਾਰ ਡਾਕਟਰ ਵੀਰ ਜੀ ਕੇਜੀਵਾਲ ਜੀ ਦੇ ਪ੍ਰੋਗਰਾਮ ਤੇ ਜੀਤਪੁਰਾ ਸੋ ਵੀਰੋ ਤੁਹਾਡੇ ਨਾਲ ਖੜੇ ਆ 43000 ਨੌਕਰੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ 'ਚ ਬਿਜਲੀ ਦਿਨੇ ਆਉਂਦੀ ਐ ਕੱਸੀਆਂ ਸੂਏ 'ਚ ਪਾਣੀ ਆਉਂਦਾ ਵੀਰੋ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕੰਮਾਂ ਤੇ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਕੋੜਿਆ ਨਾਪੇ ਵਾਲੇ ਪਾਸੋਂ ਢੰਡੀ ਹਵਾਵਾਂ ਦੇ ਬੁੱਲੇ ਦਿਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਜਿੱਥੇ ਜਾਂਦੇ ਆਹੀ ਪਿਆਰ ਮਿਲਦਾ ਓ ਦੂਜੇ ਪਾਸੇ ਮ ਦੂਜੇ ਪਾਸੇ ਖਾਲੀ ਬਤੀਲੇ ਖੜਕਦੇ ਆ ਓ ਸੁਖਵੀਰ ਬਾਦਲ ਨੂੰ ਕੋਈ ਦਿਹਾੜੀ ਤਾਂ ਵੀ ਬੰਦਾ ਨਹੀਂ ਲੱਭਦਾ ਸੁਖਵੀਰ ਸਾਹ ਦੇ ਸਿਆਪ ਚ ਲੜੀ ਜਾਂਦੇ ਆ ਬਾਗਬਾਲੇ ਤਾਂ ਆਈ ਹਾਰਨ ਨੂੰ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ ਸੁਖਵੀਰ ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ ਖੇਤ ਮੰਤਰੀ ਅਫਸਰਾਂ ਤੋਂ ਕੰਮ ਲੈਣਾ ਆਉਂਦਾ स्वाई ਦੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਕਿਤ ਕੋਰਾਂ ਨੂੰ ਢਿੱਲ ਨਹੀਂ ਜੀ ਦਾ ਕੋਈ ਬਿਲ ਨਹੀਂ ਉਹ ਨਦੀਆਂ ਮਹਿਰਾ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ ਲੋਕੋ ਜਿਹੜੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਪਰ ਕਾਲੀ ਦਲ ਦੀ ਫੱਟੀ ਜੀਜੇ ਸਾਰੇ ਨੇ ਮੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਰੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਆ ਕੁੱਗੀ ਛਿੱਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਸਤੋਜ ਵਾਲੇ ਮਾਨ ਨੇ 부ੱਜੀ ਐ ਨਾਲ ਤੋਂ ਸੜਾ ਲਈ ਛੁੱਟੀ ਹੈ ਬੋਲੇ ਸੋ ਨਿਹਾਲ ਆਪਣਾ ਪੱਡ ਮੇ 5ਵੇਂ ਨੰਬਰ ਤੇ ਬਾਟਣਾ ਹੈ 5ਵੇਂ ਨੰਬਰ ਤੇ ਬਾਟਣਾ ਆਉਣਾ ਪਹਿਲੇ ਨੰਬਰ ਤੇ ਹੈ ਸੈਮਤ 13 ਦੀਆਂ 13 ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਹਰਜ ਮੇਰਾ ਜੋਤੀ ਸ਼ੁਰੂ ਹੋਊਗੀ ਸੈਕਟਰ ਦੇ ਵਿੱਚ ਜਦੋਂ 13 ਹੋ ਗਏ ਕਿਸੇ ਮਾਈ ਦੇ ਲਾਲ ਦੀ ਹਿੰਮਤ ਨੇ ਉਹ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇ। ਫਿਰ ਦੋਨੇ ਹੱਥ ਉੱਪਰ ਚਾਕੇ ਦੋ ਨਾਅ ਲਾ ਦਿਓ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਕਿ ਪਾਸੇ ਦਾ ਆ ਪਿਆਰ ਹੈ। ਫੋਟੋ ਬਣਾ ਬਣਾ ਦਿਨੇ ਹੋ। ਦੂਜੇ ਪਾਸੇ ਕਾਂਦੀਦਰ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੈਂਡੀਆਂ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਗਿਆ ਇਕੱਦੀ। ਇਸ ਤਰ੍ਹਾਂ ਦਾ ਮੈਂ ਸਦਾ ਰਣੀ ਰਹੂੰਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾਬੇ ਵਾਲੇ ਚੁੰਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ 1 ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮੈਂ ਗੀਤ ਬਣਾਇਆ ਬਾਣ ਸਾਹਿਬ ਲਈ ਮੈਂ ਗੀਤ ਬਣਾਇਆ ਨੌਜਾਓ ਭਗਵਾਨ ਤੋਂ ਮਾਨ ਦਾ ਜਾਤੂ ਚੜ ਕੇ ਬੋਲੇ ਭਗਵੰਤ ਮਾਨ ਦਾਜਾ ਤੂੰ ਸਿਰ ਚੜ ਕੇ ਬੋਲੇ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜੁੰਦੇ ਵਾਸਤੇ ਰੋ ਤੰਦ ਨੰਬਰ ਤੇ ਚਾੜੂ ਦਬਾ ਕੇ ਚੀਕਾ ਕਢਾ ਦਿਓ ਚੀਕਾ ਬਹੁਤ